ਆਪਣੇ ਇਸ ਏਰੀਏ ਖੰਨੇ ਦੇ ਵਿੱਚ ਇਹ ਮੈਨੂੰ ਲੱਗਦਾ ਬਹੁਤ ਸੋਹਣਾ ਉਪਰਾਲਾ।
Khanna ਦੇ ਬੁੱਲੇਪੁਰ ਰੋਡ ਤੇ ਕ੍ਰਿਕਟ ਸ਼ੌਕੀਨ ਪ੍ਰੇਮੀਆਂ ਲਈ ਨਵਾਂ ਖੁੱਲ ਗਿਆ ਹੈ Khanna cricket box. Khanna cricket box, ਤੁਸੀਂ ਵੱਡੇ ਵੱਡੇ ਕ੍ਰਿਕਟ ਪਲੇਅਰਾਂ ਵਰਗਾ ਆਨੰਦ ਲਓ ਅਤੇ ਆਓ।
ਦੇ ਬੁੱਲੇਪੁਰ ਰੋਡ ਤੇ ਤੁਸੀਂ ਦੇਖ ਰਹੇ ਹੋ, ਇੱਕ ਅਕੈਡਮੀ ਪਾਰਸ ਜੀ ਨੇ ਖੋਲੀ ਹੈ ਕ੍ਰਿਕਟ ਬੌਸ ਦੇ ਨਾਂ ਤੇ ਕ੍ਰਿਕਟ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਪਣੇ ਇਸ ਏਰੀਏ ਖੰਨੇ ਦੇ ਵਿੱਚ ਇਹ ਮੈਨੂੰ ਲੱਗਦਾ ਬਹੁਤ ਸੋਹਣਾ ਉਪਰਾਲਾ ਔਰ ਪਹਿਲਾ।
ਪਾਰਸ ਭਰਦਵਾਜ ਜੀ ਨੇ, ਉਹ ਵੀ ਠੀਕ ਲੱਗਿਆ, ਬਹੁਤ ਵਧੀਆ ਅ, ਲੱਗਿਆ ਔਰ।
Khanna ਦੇ ਬੁੱਲੇਪੁਰ ਰੋਡ ਤੇ ਕ੍ਰਿਕਟ ਸ਼ੌਕੀਨ ਪ੍ਰੇਮੀਆਂ ਲਈ ਨਵਾਂ ਖੁੱਲ ਗਿਆ ਹੈ Khanna cricket box. Khanna cricket box, ਤੁਸੀਂ ਵੱਡੇ ਵੱਡੇ ਕ੍ਰਿਕਟ ਪਲੇਅਰਾਂ ਵਰਗਾ ਆਨੰਦ ਲਓ ਅਤੇ ਆਓ। Khanna ਦੇ ਬੁੱਲੇਪੁਰ ਰੋਡ ਤੇ ਕ੍ਰਿਕਟ ਸ਼ੌਕੀਨ ਪ੍ਰੇਮੀਆਂ ਲਈ ਨਵਾਂ ਖੁੱਲ ਗਿਆ ਹੈ Khanna cricket box. Khanna cricket box, cricket player ਆਉਣ ਅਤੇ ਆਪਣੀ ਗੇਮ ਲਾਓ, ਆਪਣਾ ਹੋਰ ਤਜਰਬਾ ਕਰੋ, ਜਿੱਥੇ ਰਾਤ ਵੇਲੇ ਫੁੱਲ ਰੋਸ਼ਨੀ ਦਾ ਪ੍ਰਬੰਧ ਹੈ, ਰਾਤ ਨੂੰ ਵੀ ਦਿਨ ਵਰਗਾ ਨਜ਼ਾਰਾ। ਮੋਬਾਈਲ ਨੰਬਰ ਨੋਟ ਕਰ ਲਵੋ, ਨੱਬੇ ਦੋ ਸੌ ਇਕਹੱਤਰ ਤੀਹ ਹਜ਼ਾਰ, nine zero two seven one three double zero double zero.
Khanna ਦੇ ਬੁੱਲੇਪੁਰ ਰੋਡ ਤੇ ਤੁਸੀਂ ਦੇਖ ਰਹੇ ਹੋ, ਇੱਕ ਅਕੈਡਮੀ ਪਾਰਸ ਜੀ ਨੇ ਖੋਲੀ ਹੈ ਕ੍ਰਿਕਟ ਬੌਸ ਦੇ ਨਾਂ ਤੇ। ਪਾਰਸ ਜੀ ਨੂੰ ਤੇ ਪਾਰਸ ਜੀ, ਅਹ, ਤੁਸੀਂ ਇਹ ਸ਼ੁਰੂਆਤ ਕੀਤੀ ਅੱਜ ਇੱਕ Khanna 'ਚ ਵਿਖੇ ਇੱਕ ਨਵੀਂ ਚੀਜ਼ ਹੈ ਜੇ ਦੇਖਣ ਨੂੰ ਮਿਲ ਰਹੀ ਹੈ ਬੁੱਲੇਪੁਰ ਰੋਡ ਦੇ ਖੰਨੇ ਤੇ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਹਾਂਜੀ। ਬਸ ਮੈਂ ਸਰ ਇਹੀ ਕਹਿਣਾ ਚਾਹੁੰਦਾ ਹੈ ਵੀ ਸਾਰੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ, ਉਰੇ ਆਉਣ, ਆਪਣੇ ਫੈਮਿਲੀ ਫਰੈਂਡਸ ਨਾਲ ਆਉਣ, ਇੰਜੋਏ ਕਰਨ।
ਹੂੰ
ਇਹ ਐਕਚੁਅਲੀ ਕੰਸੈਪਟ ਮੈਂ ਤਾਂ ਬਣਾਇਆ ਕਿਉਂਕਿ ਅੱਜ ਕੱਲ੍ਹ ਬੜੇ ਬੜੇ ਗਰਾਊਂਡਾਂ 'ਚ ਲੋਕ ਜਾਣਾ ਪਸੰਦ ਨਹੀਂ ਕਰਦੇ, ਕਿਉਂਕਿ ਪਹਿਲੀ ਗੱਲ ਤਾਂ ਗਿਆਰਾਂ ਗਿਆਰਾਂ ਪਲੇਅਰ ਇਕੱਠੇ ਕਰਨੇ ਬਹੁਤ ਮੁਸ਼ਕਿਲ ਹੋ ਜਾਂਦੇ ਨੇ, ਅਤੇ ਇੱਕ ਇਹ ਨਵਾਂ ਕੰਸੈਪਟ ਚੱਲਿਆ ਅੱਜ ਕੱਲ੍ਹ ਜਿਹਨੂੰ ਕ੍ਰਿਕਟ ਬਾਕਸ ਕਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਤਾਂ ਮੈਂ ਸੋਚਿਆ ਵੀ ਆਪਣਾ ਲੋਕ ਉਰੇ ਆ ਕੇ ਨਾਲੇ ਫਨ ਵੀ ਕਰਨ, ਇੰਜੋਏ ਵੀ ਕਰਨ ਅਤੇ ਆਪਣੀ ਕ੍ਰਿਕਟ ਨੂੰ ਇੱਕ ਇੰਜੋਏ ਵੀ ਮੂਮੈਂਟ ਮੈਮੋਰੇਬਲ ਯਾਦ ਰੱਖਣ।
ਹਾਂਜੀ। ਹੂੰ
ਅਤੇ
ਇਹ ਪਾਰਸ ਜੀ, ਇਹ ਕਦੋਂ ਕਦੋਂ ਸ਼ੁਰੂਆਤ ਕੀਤੀ ਹੈ ਜੀ?
ਇਹ ਸਰ ਮੈਨੂੰ ਹਜੇ ਦੋ ਹਫ਼ਤੇ ਹੋਏ ਆ, ਪੰਦਰਾਂ ਸੈਪਤੈਂਬਰ ਨੂੰ ਓਪਨਿੰਗ ਕੀਤੀ ਸੀਗੀ, ਅਤੇ ਇੱਥੇ ਕੋਟਲੀ ਸਾਹਿਬ ਵੀ ਵਿਜ਼ਿਟ ਕਰਕੇ ਗਏ ਨੇ, ਆਪਣਾ ਸੋਹਨ ਸਾਹਿਬ ਵੀ ਕਰਕੇ ਗਏ ਨੇ ਵਿਜ਼ਿਟ, ਉਹਨਾਂ ਨੇ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਕਹਿੰਦੇ ਵੀ ਵਧੀਆ ਚੀਜ਼ ਬਣਾਈ ਹੈ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਮੇਰਾ ਤਾਂ ਇਹੀ ਹੈ ਵੀ ਵੱਧ ਤੋਂ ਵੱਧ ਯੂਥ ਆਵੇ, ਆਪਣਾ ਆ ਕੇ ਉਰੇ ਐਕਸਪੀਰੀਅੰਸ ਸ਼ੇਅਰ ਕਰੇ ਅਤੇ ਫੰਕਸ਼ਨ ਕਰੇ। ਬਾਕੀ ਹਾਂਜੀ, ਹਾਂਜੀ, ਇਹ ਆਪਣਾ ਆਲ ਡੇ ਓਪਨ ਹੈ ਜੀ।
ਇਹ ਸਮਾਂ ਸਮਾਂ ਵੀ ਹੈ ਜੀ?
ਆਪਣਾ ਛੇ ਵਜੇ ਸਵੇਰੇ ਓਪਨ ਹੋ ਜਾਂਦਾ, ਰਾਤ ਨੂੰ ਗਿਆਰਾਂ ਵਜੇ ਤੱਕ ਸਲੋਟ ਹੈਗੇ ਨੇ ਤੇ ਡੇ ਐਂਡ ਨਾਈਟ ਹੈ ਜੀ ਆਪਣਾ।
ਅੱਛਾ ਜੀ। ਹੂੰ
ਨਾਈਟ ਨੂੰ ਲਾਈਟਾਂ ਔਨ ਹੋ ਜਾਂਦੀਆਂ ਨੇ ਤੇ ਨਾਈਟਾਂ ਦਾ ਵੀ ਬਹੁਤ ਵਧੀਆ ਕੰਸੈਪਟ ਹੈ ਜੀ।
ਹਾਂਜੀ ਇਹ ਕਿੱਥੇ ਕਿੱਥੋਂ ਆ ਰਹੇ ਜੀ ਤੁਹਾਡੇ ਕੋਲ?
ਆਪਣੇ ਕੋਲ ਫਿਲਹਾਲ ਹਜੇ ਗੋਬਿੰਦਗੜ੍ਹ ਤੋਂ ਆਏ ਨੇ ਮੁੰਡੇ, ਅਮਲੋਹ ਤੋਂ, ਖੰਨੇ ਦੇ ਆ ਰਹੇ ਨੇ ਤੇ ਗੋਬਿੰਦਗੜ੍ਹ ਦੇ ਕਾਫੀ ਮੁੰਡੇ ਨੇ ਜਿਹੜੇ ਇੰਟਰਸਟ ਸ਼ੋਅ ਕਰ ਰਹੇ ਨੇ।
ਹਾਂਜੀ ਹਾਂਜੀ
ਆਪਣਾ ਮਤਲਬ ਡੇਲੀ ਬੇਸਿਸ ਤੇ ਵੀ ਕਈ ਹੈਗੇ ਨੇ ਜਿਹੜੇ ਇੱਕ ਦੋ ਸਲੋਟ ਬੁੱਕ ਕਰ ਰਹੇ ਨੇ, ਆਪਣੀ ਗੇਮ ਇੰਜੋਏ ਕਰਦੇ ਨੇ ਆ ਕੇ। ਤੇ
ਤੁਸੀਂ ਆਪਣਾ ਕੰਟੈਕਟ ਨੰਬਰ ਦੱਸੋਗੇ ਜੀ?
ਹਾਂਜੀ, ਮੇਰਾ ਕੰਟੈਕਟ ਨੰਬਰ ਹੈ ਜੀ nine zero two seven one three double zero double zero.
ਆਪਣੀ ਕੋਚਿੰਗ ਦਾ ਇਹ ਆਪਣਾ ਵੀ ਇਹ ਜਿਹੜਾ ਲੋਗੋ ਤੁਹਾਡਾ ਹੈਗਾ ਮੇਨ ਰੱਖਿਆ ਹੈ ਕਿ ਉਹ ਕ੍ਰਿਕਟ ਬਾਕਸ ਦੇ ਨਾਲ।
ਹਾਂਜੀ। ਕ੍ਰਿਕਟ ਬਾਕਸ, ਹਾਂਜੀ। ਇਹ ਕੰਸੈਪਟ ਐਵੇਂ ਰੱਖਿਆ ਜੀ ਵੀ ਆਪਣਾ ਜਿਵੇਂ ਪਲੇਅਰ ਆਣ, ਦਸ ਪਲੇਅਰ, ਬਾਰਾਂ ਪਲੇਅਰ ਆ ਕੇ ਆਪਣੇ ਪੰਜ ਪੰਜ ਜਾਂ ਛੇ ਛੇ ਪਲੇਅਰ ਡਿਵਾਈਡ ਕਰਕੇ ਆਪਣੀ ਗੇਮ ਲਾਣ ਤੇ ਆਪਣਾ ਫਨ ਕਰਨ, ਆਪਣਾ ਇੰਜੋਏ ਕਰਨ ਤੇ ਕ੍ਰਿਕਟ ਨੂੰ ਆਪਣਾ ਟਾਈਮ ਦੇਣ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ ਧੰਨ।